ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ, ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨ ਲਈ ਕਿਸੇ ਵੀ ਪਸ਼ੂ ਦੀ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ ਤੇ ਆਪਣਾ ਮੋਬਾਈਲ ਨੰਬਰ 7717692249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਆ। ਬਾਈ ਜੀ ਹੋਣਾਂ ਦਾ ਵਪਾਰ ਲਾਈਨ ਦਾ ਕੰਮ ਆ ਤੇ ਬਾਈ ਜੀ ਹੋਣਾਂ ਕੋਲੇ ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਆ। ਬਾਈ ਜੀ ਕੋਲੇ ਪਸ਼ੂ ਤਾਂ ਅੱਜ ਵੈਸੇ ਦੋ ਸੀਗੇ ਆ, ਡੱਬੀ ਵੈੜ ਬਾਈ ਜੀ ਦੀ ਸੇਲ ਹੋ ਗਈ ਆ ਤੇ ਕਾਲੀ ਵੈੜ ਬਾਈ ਜੀ ਕੋਲੇ ਹੈਗੀ ਆ। ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੋਣਾਂ ਤੋਂ ਲੈਂਦੇ ਆ।
ਸਤਿ ਸ੍ਰੀ ਅਕਾਲ ਬਾਈ।
ਹਾਂ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਸਕਰਨ ਸਿੰਘ ਜੀ।
ਹਾਂਜੀ।
ਪਿੰਡ ਬੁਰਜ ਹਰੀਕਾ ਜੀ।
ਹਾਂਜੀ।
ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਤਹਿਸੀਲ ਜੈਤੋ ਜੀ। ਤੇ ਬਾਈ ਜੀ, ਕੀ ਡਿਟੇਲ ਆ ਇਹਦੀ ਵੈੜ ਦੀ, ਕਿਹੜਾ?
ਇਹ ਬਾਈ ਜੀ ਦੂਜਾ ਸੂਆ ਸੂਈ ਜੀ।
ਦੂਜਾ ਸੂਆ।
ਹਾਂਜੀ, 14 ਕਿਲੋ ਬੌਹਲੀ ਹੈ ਥੱਲੇ, ਪਰਸੋਂ ਸੂਈ ਹੈ ਜੀ।
ਪਰਸੋਂ ਸੂਈ ਆ, 14 ਕਿਲੋ ਬੌਹਲੀ ਚੰਗੀ ਆ ਬਾਈ ਜੀ। ਕਿੰਨਾ ਕੁ ਦੁੱਧ ਪਾ ਦੂ ਬਾਈ ਜੀ?
ਦੁੱਧ ਪਾ ਦੂਗੀ 17-18 ਕਿਲੋ।
17-18 ਕਿਲੋ ਹੱਕ ਵੀ ਬਾਈ ਜੀ, ਇਹ 14 ਕਿਲੋ ਹੁਣ ਹੈਗੀ ਆ ਤਾਂ।
ਹਾਂਜੀ ਹਾਂਜੀ।
ਵੈੜ ਬਾਈ ਜੀ ਜਾਤ ਬਰੀਡ ਵਾਲੀ ਆ, ਕਾਲੀ ਵੈੜ। ਮਗਰ ਕੀ ਆ ਬਾਈ ਜੀ ਇਹਦੇ?
ਮਗਰ ਵੱਛਾ ਜੀ।
ਵੱਛਾ ਜੀ। ਲਓ ਬਾਈ ਜੀ, ਤੋਰ ਕੇ ਵਿਖਾ ਦਿਓ। ਲਓ ਬਾਈ ਜੀ, ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਬਾਈ ਜੀ ਹੋਣਾਂ ਦਾ ਨੰਬਰ ਸਕਰੀਨ ਤੇ ਚੱਲੂਗਾ, ਕਿਸੇ ਵੀ ਵੀਰ ਦੇ ਵੈੜ ਪਸੰਦ ਆਵੇ ਤੇ ਬਾਈ ਜੀ ਹੋਣਾਂ ਨਾਲ ਸੰਪਰਕ ਜ਼ਰੂਰ ਕਰ ਲਿਓ। ਲਓ ਜੀ, ਤੋਰੋ ਜੀ, ਤੋਰ ਚਾਲ ਚੈੱਕ ਕਰੋ ਜੀ। ਤੋਰਾ ਤਾਰਾ ਵਾਲੀ ਕਰਮ ਵਾਲੀ ਦਾ ਪੂਰਾ ਸੋਹਣਾ।
ਲੰਮੀ ਤੋਰ, ਲੰਮੀ ਮਾੜੀ ਜੀ।
ਥਣ ਲੇਵੇ ਦੀ ਸਾਫ ਆ, ਚਾਰ ਹੀ ਥਣ ਆ ਬਾਈ ਜੀ, ਕੋਈ ਫੋਟ ਨਹੀਂ, ਛਾਂਗ ਨਹੀਂ, ਹੱਥੀਂ ਚਵਾਈ ਵਾਲੇ ਪੂਰੇ ਗੈਪ 'ਚ ਲੱਗੇ ਆ। ਤੋਰਾ ਤਾਰਾ ਬੱਚੇ ਨੂੰ ਭੱਜਦੀ ਆ। ਬੱਚਾ ਬਾਈ ਜੀ ਵੱਛਾ ਮਗਰ ਇਹਦੇ?
ਹਾਂਜੀ ਹਾਂਜੀ।
ਹਾਂ, ਵੱਛਾ ਬਾਈ ਜੀ। ਲਓ ਬਾਈ ਜੀ, ਫੇਸ ਕੁਆਲਿਟੀ ਚੈੱਕ ਕਰ ਲਓ, ਨੇੜ ਤੋਂ ਥਣ ਲੇਵਾ ਕਰਮ ਵਾਲੀ ਦਾ ਚੈੱਕ ਕਰ ਲਓ, ਪੂਰੇ ਗੈਪ 'ਚ ਲੱਗੇ ਆ, ਕੱਲਾ ਕੱਲਾ ਥਣ ਆ ਪੀੜ੍ਹੀ ਦੇ ਪਾਵਿਆਂ ਨੂੰ। ਤੇ ਬਾਈ ਜੀ, ਕੀ ਮੁੱਲ ਆ, ਜਾਇਜ਼ ਡਿਮਾਂਡ?
ਮੁੱਲ 60,000 ਆ ਜੀ।
ਹਾਂਜੀ।
ਲੈਣ ਦੇਣ 55,000 ਦੀ ਛੱਡ ਦੇਂਗੇ।
ਲਓ ਬਾਈ ਜੀ, ਬਾਈ ਜੀ ਨੇ ਮੁੱਲ ਵੀ ਬਿਲਕੁਲ ਜਾਇਜ਼ ਕਰਿਆ। ਕਿਸੇ ਵੀਰ ਦੇ ਪਸੰਦ ਆਵੇ, 16-17 ਲੀਟਰ ਦੁੱਧ ਵਾਲੀ ਆਮ ਵੈੜ 55,000 ਰੁਪਏ 'ਚ ਮਿਲਣੀ ਮੁਸ਼ਕਲ ਆ। ਚੰਗੀ ਆ ਵੈੜ ਤੇ ਬਾਈ ਜੀ ਨਾਲ ਸੰਪਰਕ ਜ਼ਰੂਰ ਕਰ ਲਿਓ। ਤੇ ਬਾਈ ਜੀ, ਮੋਬਾਈਲ ਨੰਬਰ ਦੱਸ ਦਿਓ ਆਪਣਾ।
78142।
ਹਾਂਜੀ।
09394।
ਇੱਕ ਵਾਰੀ ਫਿਰ ਦੱਸ ਦਿਓ ਜੀ।
78142 09394।
ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਬਾਈ ਜੀ ਨਾਲ ਸੰਪਰਕ ਜ਼ਰੂਰ ਕਰ ਲਿਓ। ਵੈੜ ਸੋਹਣੀ ਆ। ਤੇ ਬਾਈ ਜੀ, ਆਪਣੇ ਚੈਨਲ ਨੂੰ ਮਿਹਰਬਾਨੀ ਕਰਕੇ ਸਬਸਕ੍ਰਾਈਬ ਕਰ ਲਿਓ, ਵੀਡੀਓ ਸੋਹਣੀ ਲੱਗੇ ਅੱਗੇ ਸ਼ੇਅਰ ਤੇ ਲਾਈਕ ਕਰ ਦਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।